ہاں جی، ست شری اکال جی۔ JDS PB02 ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਜਿੱਦਾਂ ਕਿ ਆਪਾਂ ਵੀਰ ਦੀ ਛੱਤ ਤੇ ਆਏ ਆਂ ਅੱਜ ਜੀ, ਬਿੱਲਾ ਭੱਬਾ ਵੀਰ, ਠੀਕ ਹੈ ਜੀ, ਕੋਟ ਖਾਲਸਾ, ਠੀਕ ਹੈ ਜੀ, ਗੁਰੂ ਨਾਨਕਪੁਰੇ, ਸੌਰੀ, ਗੁਰੂ ਨਾਨਕਪੁਰੇ ਵੀਰ ਜੀ ਹੋਣਾਂ ਦੀ ਛੱਤ ਜੇ ਤੇ ਉੱਪਰ ਛੱਤ ਦੇਖ ਸਕਦੇ ਜੇ ਤੁਸੀਂ, ਠੀਕ ਹੈ ਵੀਰ ਜੀ। ਤੇ ਵੀਰ ਜੀ ਹੋਣੀ ਨਾਲ ਨੇ ਆਪਣੇ ਸਾਰੇ ਵੀਰ, ਤੇ ਕਰਾਉਂਦੇ ਆਂ ਮੁਲਾਕਾਤ ਸਾਰੇ ਵੀਰ ਜੀ ਹੋਣਾਂ ਨਾਲ। ਤੇ ਵੀਰ ਜੀ ਹੋਣਾਂ ਦੀਆਂ ਚਾਰ ਬਾਜ਼ੀਆਂ ਘੰਟਿਆਂ ਵਾਲੀਆਂ ਤੇ ਚਾਰ ਬਾਜ਼ੀਆਂ ਲਾਸਟ ਵਾਲੀਆਂ, ਮਤਲਬ ਚਾਰ ਲਾਸਟ ਤੇ ਚਾਰ ਘੰਟਿਆਂ ਵਾਲੀਆਂ, ਅੱਠ ਬਾਜ਼ੀਆਂ ਟੋਟਲ ਸੀ, ਜਿਨ੍ਹਾਂ ਚੋਂ ਪੰਜ ਬਾਜ਼ੀਆਂ ਭਾਈ ਹੋਣਾਂ ਨੇ ਵਿਨਰ ਕੀਤੀਆਂ ਜੇ ਤੇ ਤਿੰਨ ਬਾਜ਼ੀਆਂ ਬਰਾਬਰ ਹੋਈਆਂ ਜੇ। ਆਓ ਕਰਦੇ ਆਂ ਬਿੱਲੇ ਵੀਰ ਜੀ ਹੋਣਾਂ ਨਾਲ ਗੱਲਬਾਤ ਤੇ ਸਾਰਿਆਂ ਨਾਲ ਕਰਾਉਂਦੇ ਆਂ ਗੱਲਬਾਤ ਵੀਰ ਜੀ ਹੋਣਾਂ ਨਾਲ, ਠੀਕ ਹੈ ਜੀ। ਤੇ ਛੋਟੀ ਜਿਹੀ ਵੀਡੀਓ ਬਣਾਉਣ ਲੱਗੇ ਆਂ ਆਪਾਂ, ਠੀਕ ਹੈ ਜੀ, ਜੋ ਕਿ ਪਾਰਟੀ ਰੱਖੀ ਸੀ ਅੱਜ ਬਿੱਲੇ ਵੀਰ ਜੀ ਹੋਣਾਂ ਨੇ ਤੇ ਆਪਾਂ ਨੂੰ ਬੁਲਾਇਆ ਸੀ ਤੇ ਛੋਟੀ ਜਿਹੀ ਵੀਡੀਓ ਬਣਾਉਣ ਲੱਗੇ ਆਂ ਤਾਂ ਕਰਕੇ ਵੀ ਨੈਕਸਟ ਵੀਡੀਓ 'ਚ ਤੁਹਾਨੂੰ ਪਰਿੰਦੇ ਵਿਖਾਵਾਂਗੇ, ਸਮਾਂ ਲੈ ਕੇ ਆਵਾਂਗੇ। ਸ਼ਾਮ ਦਾ ਟਾਈਮ ਹੋ ਗਿਆ ਸੀ, ਤਾਂ ਕਰਕੇ ਆਪਾਂ ਲੇਟ ਹੋ ਗਏ ਥੋੜ੍ਹਾ ਜਿਹਾ। ਭਾਈ ਹੋਣਾਂ ਨੇ ਜਲਦੀ ਬੁਲਾਇਆ ਸੀ ਆਪਾਂ ਨੂੰ, ਆਪਾਂ ਹੀ ਲੇਟ ਆਏ ਆਂ। ਹਾਂਜੀ, ਸਤਿ ਸ਼੍ਰੀ ਅਕਾਲ ਬਿੱਲੇ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਕੀ ਹਾਲ ਚਾਲ, ਠੀਕ ਠਾਕ ਜੀ? ਬਹੁਤ ਬਹੁਤ ਮੁਬਾਰਕਾਂ ਪਹਿਲੇ ਤੇ ਤੁਹਾਨੂੰ ਜੀ। ਭਾਜੀ, ਆਪਣੀ ਦਫ਼ ਦਾ ਨਾਂ ਦੱਸੋ ਜੀ।
ਡੱਬੂ ਦੀ ਦਫ਼ ਮੇਰੀ।
ਹਾਂ, ਠੀਕ ਹੈ ਜੀ। ਆਪਣੇ ਉਸਤਾਦ ਜੀ ਦਾ ਨਾਮ ਦੱਸੋ।
ਉਹ ਡੱਬੂ ਉਸਤਾਦ।
ਠੀਕ ਹੈ ਜੀ, ਠੀਕ ਹੈ ਜੀ। ਆ ਲਓ ਜੀ, ਹਾਂਜੀ, ਇੱਧਰ ਵੀਰ ਜੀ ਨਾਲ ਕਰਾਓ ਜੀ ਮੁਲਾਕਾਤ।
ਮੈਂ ਆਪੇ ਪੂਰਾ।
ਚਲੋ ਕੋਈ ਗੱਲ ਨਹੀਂ, ਤਾਂ ਵੀ ਦੱਸੋ, ਕੋਈ ਗੱਲ ਨਹੀਂ। ਭਰਾ ਆਪਣਾ। ਕੀ ਨਾਂ ਇਹਨਾਂ ਦਾ?
ਸੋਨੂ।
ਸੋਨੂ ਵੀਰ ਜੀ। ਤੇ ਇੱਧਰ?
ਹਾਂਜੀ, ਲੱਕੀ ਉਸਤਾਦ।
ਲੱਕੀ ਉਸਤਾਦ ਜੀ, ਠੀਕ ਹੈ ਜੀ। ਇਸ ਵੀਰ ਜੀ ਨੇ ਉਡਾਈਆਂ ਬਾਜ਼ੀਆਂ, ਇਸ ਕੋਠੇ ਸਾਂਭ ਸੰਭਾਲ ਹੀ ਵੀਰ ਦੀ ਸੀ।
ਹਾਂ, ਆਪਣੀ ਦੋਨਾਂ।
ਆ ਲਓ ਜੀ।
ਲੱਕੀ ਉਸਤਾਦ ਦਾ ਮੈਂ ਖਲੀਫਾ ਹਾਂ।
ਆ ਠੀਕ ਹੈ ਜੀ।
ਤੇ ਮੋਹਨ ਨਾਈ ਦੀ ਦਫ਼ ਹੈ ਸਾਡੀ।
ਆ ਠੀਕ ਹੋ ਗਿਆ ਜੀ। ٹھیک ہے جی، جداں ویر نے دسیا جی۔
آپاں چلنے آں۔
اوکے۔
ہاں جی۔
ٹھیک ہے جی، تہاڈا نام وی لکی آ؟
نہیں، میرا نام ببا ہے۔
اچھا، تہاڈا نام ببا وا۔
ہاں جی، ہاں جی، استاد۔
تہاڈے استاد جی دا نام لکی آ۔
ساڈا موہن نائی ہے۔
ٹھیک ہے جی۔ ہاں جی، ہاں جی۔ جیہڑے لکی استاد جی، ہاں جی، جو کہ کل آپاں ویڈیو لائی ہے جنہاں دی، ٹھیک ہے، اوہناں دی بدولت ہی آپاں آئے آں، اوہناں نوں کہیا سی، ٹھیک ہے جی، بلے ویر جی ہونی موہنی پارک والے۔
ہاں جی، ہاں جی۔ ہاں جی، ہاں جی۔
اوہناں دی بدولت۔ ایدھر ویر جی نال کرایو۔
آہ ساڈا بھرا جے۔
ٹھیک ہے جی۔
نائی ہیگا جی۔ ایہناں نوں زیادہ مرغیاں دا شوق ہے، ایہناں نوں بس شوق اودوں ہی ہوندا ہے جدوں آپاں اڈا اڈو اڈانی۔
ایہہ لڑائیاں والے مرغے رکھے بھائی ہوناں نے؟
ہاں جی، ہاں جی، لڑائیاں۔
لڑاکے اصیل مرغے۔
اوہناں دا شوق۔
بھائی، کیہڑی کیہڑی نسل اپنے کول جی؟
نسل اپنے کول تاج ہیگی ہے جی۔
تاج نسل ہے۔
تاج تے بیگم تاج ہیگی۔
تاں بیگم وی ہیگا۔ بیگم کیہڑے رنگ دا وا؟
مرغی کالے رنگ دی ہیگی۔
ٹھیک ہے جی۔ فیر اوہناں دے بچے بُچے ہی لڑاؤندے لڑاؤندے جی؟
ہاں جی، ہاں جی۔
چلو ٹھیک ہے جی۔ آ لو جی، ایدھر رات آپ کرایا پمے ویر جی اپنے۔ ٹھیک ہے جی، آ پمے ویر جی نال کرائی سی ملاقات تہاڈی پنکے استاد جی ہوناں دی چھت تے۔ ٹھیک ہے، ایدھر ویر جی۔
ایہہ باؤ۔
ایہہ باؤ ویر جی، ہاں جی، ست شری اکال باؤ ویر جی۔ ہور کی حال چال، ٹھیک ٹھاک جی؟
ودھیا جی۔
کتھے شوق کردے بھائی تسیں؟
میں ہی اپنے کوٹھے تے۔
اچھا، اپنے کتھے؟
12 نمبر گلی۔
12 نمبر گلی چ، ٹھیک ہے جی۔ بھائی ہوناں کول موقع لواں گے، ٹھیک ہے جی، تے جاواں گے۔ ایدھر ویر جی، اپنا نام جی؟
پپو۔
پپو ویر جی، ٹھیک ہے جی۔ پپو بھائی، کتھے بھائی رہائش اپنی جی؟
اپنی 11 نمبر گلی۔
11 نمبر گلی چ، ایدھر ہی گرو نانک پورے جی؟
ہاں جی، ہاں جی۔
ٹھیک ہے جی۔ تے ایہہ بھائی چھت جے بھائی ہوناں دی، ٹھیک ہے جی۔ تے اک واری تھوڑا جیہا جھاک مرا دئیے پرندیاں دی۔ آؤ جی، چلو جی ویر جی۔
ਆ ਲੋ ਜੀ, ਪੌੜੀ ਚੜ੍ਹ ਗਏ ਆਪਾਂ। ਆ ਲੋ ਜੀ, ਆ ਜੋੜਿਆਂ ਵਾਲੇ ਪਰਿੰਦੇ ਜੇ, ਠੀਕ ਹੈ ਜੀ। ਇਦਾਂ ਹੀ ਸ਼ੌਂਕ ਕਰਾਵਾਂਗੇ ਤੁਹਾਨੂੰ ਜੀ ਸਾਰੇ ਵੀਰਾਂ ਨੂੰ। ਇਹ ਜੋੜਿਆਂ ਵਾਲੇ ਪਰਿੰਦੇ ਜੀ, ਮਤਲਬ ਘਰ ਦੀ ਬਲੱਡ ਲਾਈਨ ਹੀ ਉਡਾਈ ਭਾਈ ਆਪਾਂ?
ਹਾਂਜੀ, ਹਾਂਜੀ, ਆਹ ਘਰ ਦਾ ਬੱਚਾ।
ਮੁਗਲ, ਬੰਦ ਕਰ ਦੇ, ਬੰਦ ਕਰ ਦੇ। ਇਹ ਆਪਣਾ ਮੁਗਲ ਵੀਰ ਛੋਟਾ, ਠੀਕ ਹੈ ਜੀ, ਜੋ ਕਿ ਕੈਮਰਾਮੈਨ ਮੇਰਾ। ਇਹ ਪਰਿੰਦੇ, ਇਹ ਵੇਖੋ ਜੀ ਡੱਬਾ ਕਬੂਤਰ, ਜਿਹਦਾ ਮੈਨੂੰ ਬਹੁਤ ਸ਼ੌਂਕ ਜੀ। ਇਹ ਵੇਖੋ, ਰੰਗ ਚੈੱਕ ਕਰੋ ਤੁਸੀਂ ਡੱਬੇ ਦਾ। ਬਸ ਮੈਂ ਦੋ ਚਾਰ ਹੀ ਪਰਿੰਦੇ ਵਿਖਾਵਾਂਗਾ। ਲੋ ਜੀ, ਇਹ ਭਾਈ ਹੁਣਾਂ ਦੇ ਪਰਿੰਦੇ ਜੀ, ਠੀਕ ਹੈ ਜੀ। ਭਾਈ, ਇਹਨਾਂ ਦੇ ਬੱਚੇ ਬੁੱਚੇ ਉਡਾਉਂਦੇ ਸਾਰੇ?
ਹਾਂਜੀ, ਹਾਂਜੀ, ਇਹਨਾਂ ਦੇ।
ਆਹ ਵੇਖੋ ਜੀ, ਕਿੱਡਾ ਵੱਡਾ ਭਾਈ ਹੁਣਾਂ ਨੇ ਕਮਰੇ ਟਾਈਪ ਦਾ ਖੁੱਡਾ ਬਣਾਇਆ ਜੀ। ਇਹਦੇ ਤੇ ਕੋਠੇ ਦੇ ਉੱਪਰ ਹੋਰ ਜੀ ਇੱਕ। ਹਾਂਜੀ, ਹਾਂਜੀ, ਜ਼ਰੂਰ ਜੀ, ਜ਼ਰੂਰ। ਭਾਈ ਹੁਣੀ ਕਹਿੰਦੇ ਸਿਰ ਨਾ ਭੱਜੇ ਜੀ। ਠੀਕ ਹੈ ਜੀ, ਭਾਈ ਹੁਣੀ ਬਹੁਤ ਖਿਆਲ ਰੱਖਦੇ ਪਏ ਆਪਣਾ। ਆ ਲੋ ਜੀ, ਇਸ ਛੱਤ ਤੋਂ ਉਡਾਈਆਂ ਜੇ ਭਾਈ ਹੁਣਾਂ ਨੇ ਬਾਜ਼ੀਆਂ। ਠੀਕ ਹੈ ਵੀਰ ਜੀ, ਇਹ ਛੱਤ ਜੇ ਤੇ ਇਹ ਵਿਊ ਜੇ ਲਾਗੇ ਛਾਗੇ ਦਾ, ਇਹ ਸਾਰਾ ਵਿਊ ਜੇ। ਤੇ ਆਪਾਂ ਜਾਲ 'ਚ ਖੜੇ ਜੇ ਭਾਈ ਹੁਣਾਂ ਦੇ, ਤੇ ਬਹੁਤ ਸੋਹਣਾ ਭਾਈ ਹੁਣਾਂ ਨੇ ਸੈਟਅਪ ਬਣਾਇਆ ਜੀ। ਠੀਕ ਹੈ ਜੀ, ਇਹ ਵੇਖੋ ਫੱਟੀਆਂ ਫੁੱਟੀਆਂ ਲਾਈਆਂ ਹੋਈਆਂ ਭਾਈ ਹੁਣਾਂ ਨੇ। ਉੱਪਰ ਚੜ੍ਹਨ ਨੂੰ ਵੀ ਰਾਹ ਹੈਗਾ ਜੀ, ਉਧਰੋਂ ਕਬੂਤਰ ਕੱਢ ਦਿੰਦੇ ਨੇ। ਇਹ ਸਾਰੇ ਉੱਪਰ ਭਾਈ ਉੱਡਣ ਵਾਲੇ ਕਬੂਤਰ?
ਹਾਂਜੀ, ਹਾਂਜੀ।
ਉੱਪਰ ਸਾਰੇ ਉੱਡਣ ਵਾਲੇ ਕਬੂਤਰ ਜੇ। ਠੀਕ ਹੈ ਜੀ, ਜਿਹੜੇ ਕਬੂਤਰਾਂ ਨੇ ਹਿੱਟ ਮਾਰੀ ਆ, ਠੀਕ ਹੈ ਜੀ, ਬਾਜ਼ੀਆਂ ਜਿੱਤੀਆਂ ਨੇ, ਉਹ ਕਬੂਤਰ ਤੁਹਾਨੂੰ ਨੈਕਸਟ ਵੀਡੀਓ 'ਚ ਵਿਖਾਵਾਂਗੇ। ਠੀਕ ਹੈ ਜੀ, ਬਾਕੀ ਆ ਸੈਟਅਪ ਦਾ ਸ਼ੌਂਕ ਕਰ ਸਕਦੇ ਤੁਸੀਂ। ਹਨੇਰਾ ਹੋਣ ਕਰਕੇ ਆਪਾਂ ਨਹੀਂ ਵੀਡੀਓ ਲਾ ਰਹੇ, ਨਹੀਂ ਤੇ ਵੀਡੀਓ ਲਾਣੀ ਸੀ। ਆ ਲੋ ਜੀ, ਵੀਰ ਜੀ ਹੁਣਾਂ ਦੇ ਪਰਿੰਦੇ। ਠੀਕ ਹੈ ਜੀ, ਭਾਈ ਹੁਣਾਂ ਨੇ ਵੱਖਰੇ ਵੱਖਰੇ ਖੁੱਡੇ ਬਣਾਏ ਹੋਏ ਨੇ ਤੇ ਜਾਲ ਵੀ ਬਹੁਤ ਸੋਹਣੇ ਬਣਾਏ ਹੋਏ ਨੇ ਭਾਈ ਹੁਣਾਂ ਨੇ। ਇਧਰ ਵੀ ਬਰੀਡਿੰਗ ਸੈਟਅਪ ਹੈਗਾ ਜੀ। ਇਹ ਵੀ ਬਰੀਡਿੰਗ ਸੈਟਅਪ ਹੈ ਜੀ?
ਹਾਂਜੀ, ਹਾਂਜੀ, ਹਾਂਜੀ।
ਆ ਲੋ ਜੀ, ਆ ਕਰੋ ਜੀ ਸ਼ੌਂਕ। ਆ ਦੇਸੀ ਵੀ ਹੈਗੇ ਵਿੱਚ ਵਿੱਚ, ਮਲਵਈ ਵੀ ਹੈਗੇ ਕੁਛ ਕੁਛ, ਮਤਲਬ ਪੰਜ ਸੱਤ।
ਸ਼ੌਂਕ ਸਾਡਾ ਜ਼ਿਆਦਾ ਇੱਥੇ ਮਲਵਈਆਂ ਦਾ ਹੁੰਦਾ ਜੀ।
ਹਾਂਜੀ, ਹਾਂਜੀ, ਵੱਡੇ ਭਾਈ।
ਹਾਂਜੀ, ਸ਼ੌਂਕ ਜ਼ਿਆਦਾ ਸਾਡਾ ਮਲਵਈਆਂ ਦਾ ਇੱਥੇ।
ਅੱਛਾ, ਜ਼ਿਆਦਾ ਮਲਵਈਆਂ ਦਾ ਸ਼ੌਂਕ ਹੈ ਇੱਥੇ?
ਸ਼ੌਂਕ ਮਲਵਈਆਂ ਦਾ।
ਤੇ ਜਿਹੜੇ ਹੁਣ ਮਲਵਈ ਉੱਡੇ ਸੀ, ਦੇਸੀ ਉੱਡੇ ਸੀ?
ਮਲਵਈ ਉੱਡਦੇ ਸਾਡੇ ਕੋਲ।
ਅੱਛਾ, ਜ਼ਿਆਦਾ ਮਲਵਈ ਉੱਡਦੇ ਆਪਣੇ ਕੋਲ। ਠੀਕ ਹੈ ਜੀ, ਭਾਈ ਹੁਣੀ ਕਹਿੰਦੇ।
ਬੱਚਾ ਇੱਕ ਬੈਠਾ ਉੱਡ ਕੇ।
ਅੱਛਾ, ਦੇਸੀ ਬੱਚਾ ਇੱਕੋ ਹੀ ਪਿਆ ਸੀ, ਬਾਕੀ ਮਲਵਈ ਉੱਡੇ ਆ। ਠੀਕ ਹੈ ਜੀ, ਠੀਕ ਹੈ ਜੀ। ਭਾਈ ਹੁਣਾਂ ਜਿੱਦਾਂ ਤੁਹਾਨੂੰ ਦੱਸਤਾ ਵਾ, ਨੈਕਸਟ ਵੀਡੀਓ 'ਚ ਫੇਰ ਮਿਲਾਂਗੇ ਤੁਹਾਨੂੰ। ਠੀਕ ਹੈ ਜੀ। ਆ ਲੋ ਜੀ।
ਆਪਣੇ
ਇਹ ਭਾਈ ਲਾਈਟ ਮਾਰਿਓ ਮਾੜੀ ਜੀ।
ਇਹ ਕਬੂਤਰ ਜੀ, ٹھیک اے جی۔ باقی ساریاں ਦੇ ਬਲੱਡ ਲਾਈਨ ਦੱਸਾਂਗੇ ਤੁਹਾਨੂੰ ਕਿਹਦੇ ਚੋਂ।
ਹਿੱਟ ਮਾਰ ਕੇ ਬੈਠਾ।
ਉਹ ਹਿੱਟ ਮਾਰ ਕੇ ਬੈਠਾ ਜੀ, ਆਹ ਵਾਲਾ। ਇਹੀ ਭਾਈ, ਠੀਕ ਐ ਜੀ।
ਆਹ ਕਬੂਤਰ ਸਾਡਾ ਲੱਕੀ ਜਦੋਂ ਬਾਈ ਜ਼ਮਾਨੇ ਬਾਅਦ।
ਹਰ ਬਾਈ ਨੇ ਸਾਨੂੰ ਹਰ ਸਾਲ।
ਇਹ ਮੋਤੀਆਂ ਵਾਲਾ ਜਿਹੜਾ ਬੋਲਦਾ ਪਿਆ ਜੀ।
ਇਹਨੇ 8-9 ਬਾਈ ਜਿਤਾਈਆਂ।
ਇਹ ਜਿਹਨੂੰ ਰੰਗ ਲਾਇਆ ਜੀ ਭਾਈ ਹੋਣਾਂ ਨੇ, ਇਹ ਜੀ, ਇਹ ਰਾਜਾ ਕਬੂਤਰ ਜੇ ਭਾਈ ਹੋਣਾਂ ਦਾ।
ਹਰ ਸਾਲ ਜਿਤਾਂਦਾ ਏ, ਕੋਈ ਬਾਈ ਨਹੀਂ ਆਪਾਂ ਇੱਥੇ ਕੋਠੇ ਤੇ ਹਾਰੇ ਅਜੇ ਤੱਕ ਛੇਤੀ।
ਲੋ ਜੀ, ਭਾਈ ਹੋਣਾਂ ਦੇ ਮੂੰਹੋਂ ਬੋਲੇ, ਸੁਣਦੇ ਪਏ ਜੇ ਤੁਸੀਂ, ਜੋ ਵੀ ਭਾਈ ਕਹਿੰਦੇ ਨੇਂ।
ਆਪਾਂ ਛੇਤੀ ਹਾਰੇ, ਇੱਥੇ ਜਿੰਨੀ ਬਾਈ ਖੇਡੀ ਜਿੱਤੇ ਈ ਆ।
ਠੀਕ ਐ ਜੀ।
ਕੋਈ ਦੋ ਚਾਰ ਈ ਹਾਰੇ ਆਪਾਂ ਬਸ।
ਮਤਲਬ ਇਹ ਪੂਰੀ ਮਤਲਬ ਜਾਨ ਲਾ ਕੇ ਆਂਦਾ ਵਾ। ਇਹ ਪੂਰਾ ਮੁੱਲ ਮੋੜਦਾ ਆਪਣੇ ਬਦਾਮ ਖਾਧਿਆਂ ਦਾ।
ਹਾਂਜੀ, ਹਾਂਜੀ।
ਠੀਕ ਐ ਜੀ।
ਬਹੁਤ ਹਿੱਟ ਹੈਗੀ ਸਾਡੀ।
ਇਹ ਵਾਲੀ ਮਾਦੀ ਜਿਹੜੀ ਬੈਠੀ ਹੋਈ?
ਮਾਦੀ ਸਾਡੀ ਬੜੀ ਹਿੱਟ ਗਿਆ।
ਠੀਕ ਐ ਜੀ।
ਇਹ 11 ਪੱਕੀ।
ਇਹ ਪੱਕੀ 10:30, 11 ਵਜੇ ਦੀ ਪੱਕੀ ਏ। ਆਹ ਵੇਖ ਲਓ ਮਾਦੀ।
ਕਰਾਇਓ ਪਰ ਪੱਲੇ ਦਾ ਸ਼ੌਂਕ ਜੀ ਇਹਦਾ ਭਾਜੀ।
ਸਰੀਰ ਪੱਲੇ ਕੁਛ ਨਹੀਂ ਹੈਗਾ।
ਇਹ ਜੀ।
ਲਾਈਟ ਕਰ।
ਇਹ ਜੇ ਭਾਈ ਇਹਦਾ ਪਰ ਪੱਲਾ, ਠੀਕ ਐ। ਖੋਲਿਓ, ਖੋਲਿਓ ਵੱਡੇ ਭਾਈ।
ਲਓ ਜੀ।
ਪੱਲਾ ਖੋਲਿਓ ਇੱਕ ਵਾਰੀ। ਇਹ ਇਹਦਾ ਪੱਲਾ ਜੀ, ਠੀਕ ਐ ਜੀ। ਬਣਤਰ ਜੀ, ਇਹ ਸ਼ਮਕ ਮਾਦੀ ਹੈਗੀ ਜੇ, ਭਾਈ ਕਹਿੰਦੇ ਪੱਲੇ ਕੁਛ ਨਹੀਂ ਗਾ ਤੇ ਬਹੁਤ ਟੌਪ ਦੀ ਮਾਦੀ ਏ। ਠੀਕ ਐ ਜੀ, ਇਹ
ਸਾਰੇ ਆਹ ਕਬੂਤਰੀ ਦੇ ਫੈਨ ਹੈਗੇ ਜੀ।
ਭਾਈ ਵਾਕਈ ਇਹ ਫੈਨ ਹੈਗੇ ਈ ਆ ਤੇ।
ਇਹ ਜਿਨ੍ਹਾਂ ਦੀ ਫੜੀ ਵੀ, ਉਹ ਵੀ ਕਹਿੰਦੇ ਬਹੁਤ ਵਧੀਆ ਹਾਂਜੀ।
ਵਾਲਿਆਂ ਦੀ ਏ। ਠੀਕ ਐ ਜੀ।
ਹਾਂਜੀ। ਆਹ ਸਾਡਾ ਹਿੱਟ ਕਬੂਤਰ ਜੇ, 10 ਮਿੰਟ ਨਹੀਂ ਉੱਡਦਾ।
10 ਮਿੰਟ ਨਹੀਂ ਉੱਡਦਾ, ਸੌਦੇ 4 ਵਜੇ।
ਆਹ ਸੌਦੇ ਵਜੇ 4 ਵਜੇ ਤੱਕ ਬਹਾਇਆ ਜੇ, 10 ਮਿੰਟ।
ਸਾਂਭ ਸੰਭਾਲ ਜੀ, ਲੱਕੀ ਉਸਤਾਦ ਜੀ ਹੋਣਾਂ ਦੀ ਸਾਂਭ ਤੇ।
ਹਾਂਜੀ, ਹਾਂਜੀ, ਹਾਂਜੀ।
ਆ ਲੋ ਜੀ, ਅੰਗੂਠੇ ਲਾਏ ਹੁੰਦੇ ਨਾ ਜਿੱਦਾਂ, ਓਦਾਂ ਰੰਗ ਲਾਏ ਜੇ ਵੀਰ ਜੀ ਹੋਣਾਂ ਨੇ।
ਪੂਰਾ ਸ਼ੌਂਕੀ ਕਬੂਤਰ ਇਹ ਮਕੋਇਆ।
ਖੋਲਿਓ, ਖੋਲਿਓ ਭਾਈ, ਇਹਦਾ ਪੱਲਾ ਖੋਲਿਓ। ਨਹੀਂ, ਦੂਸਰੇ ਰੋ ਖੋਲਿਓ, ਉੱਪਰੋਂ ਵਿਖਾਈਏ ਪੱਲਾ। ਇਹ ਜੀ ਪੱਲਾ ਭਾਈ, ਇਹ ਪਰ ਪੱਲਾ ਜੀ।
ਮਕੋਇਆ ਜੌਂਸਰਾ।
ਠੀਕ ਐ ਜੀ, ਮਕੋਇਆ ਜੌਂਸਰਾ। ਇਹ ਮਲਵਈਆਂ ਚ ਆਏਗਾ, ਦੇਸੀਆਂ ਚ ਆਏਗਾ ਭਾਈ?
ਇਹ ਮਲਵਈ ਹੈਗਾ ਜੀ।
ਇਹ ਵੀ ਮਲਵਈ ਹੈਗਾ ਜੀ।
5 ਮਿੰਟ ਈ ਜੀ।
5 ਮਿੰਟ ਈ ਇਹਨੇ ਬਸ ਉੱਡਣਾ ਹੁੰਦਾ ਜੀ।
ਠੀਕ ਐ। ਪਰ ਕਿੰਨਾ ਚਿਰ ਮਾਰ ਗਿਆ ਭਾਈ ਇਹ ਫਿਰ?
ਇਹ 3:45 ਵਜੇ ਤੱਕ ਬਹਾਇਆ ਆਪਾਂ ਸੌਦੇ।
ਠੀਕ ਐ ਜੀ, ਆਹ ਵੇਖ ਲਓ।
ਬਾਈ ਚ ਨਹੀਂ ਆਪਾਂ ਸ਼ੌਂਕ ਕਰਾਇਆ, ਸੋਕਾ ਲੱਗ ਗਿਆ ਸੀ ਤਾਂ।
ਓਕੇ।
ਹਾਂਜੀ, ਆਹ ਬੱਚਾ ਆਪਣਾ ਐਤਕੀ ਬੈਠਾ, ਪਹਿਲੀ ਬਾਈ ਚ ਈ ਜਿੱਤ ਗਿਆ ਚ ਮਾਰ ਕੇ। ਆਹ ਬੱਚਾ।
ਠੀਕ ਐ ਜੀ, ਇਹ ਭਾਈ ਬੱਚਾ ਬੈਠਾ ਜੀ ਭਾਈ ਹੋਣਾਂ ਦਾ।
ਚਿੱਟੀ।
ਸ਼ਾਹਪੁਰਾ। ਇਹ ਘਰ ਦੀ ਬਲੱਡ ਲਾਈਨ ਭਾਜੀ?
ਹਾਂਜੀ, ਆਹ ਘਰ ਦੀ ਏ।
ਠੀਕ ਐ ਜੀ, ਗੋਲਡਨ ਬੱਚਾ ਜੀ।
ਬਾਹਰ ਵਾਲਾ ਤੇ ਐਤਕੀ ਬਾਹਰ ਈ ਡਿੱਗ ਗਿਆ।
ਇਹ ਅੱਠ ਅੱਠ ਕਲੀ ਦਾ ਹੋ ਗਿਆ ਇਹ ਬੱਚਾ। ਠੀਕ ਐ ਵੀਰ ਜੀ, ਇਹਦਾ ਫੁੱਲ ਵਿਊ ਜੀ ਤੇ ਇਹ ਪਰਿੰਦੇ ਜੇ ਭਾਈ ਹੋਣਾਂ ਦੇ।
ਉਹ ਲਾਲ ਪੱਲੇ ਵਾਲਾ ਵਿਖਾਵੇ।
ਠੀਕ ਐ ਵੀਰ ਜੀ।
ਭਾਈ, ਲਾਲ ਪੱਲੇ ਦੇ ਇੱਕ ਖਿੱਚੋ।
ਲਿਆਓ, ਲਿਆਓ ਮਹਾਰਾਜ, ਲਿਆਓ। ਜ਼ਰੂਰ, ਜ਼ਰੂਰ ਜੀ, ਜ਼ਰੂਰ। ਲਿਆਓ, ਇੱਥੇ ਲਿਆਓ ਬਾਹਰ। ਅੱਛਾ, ਫੱਟੀ ਤੋਂ ਨਹੀਂ ਉਤਰਦਾ। ਲੋ ਜੀ, ਲਾਲ ਪੱਲਿਆਂ ਵਾਲਾ। ਇਹ ਪਰ ਪੱਲਾ ਜੀ ਇਹਦਾ, ਠੀਕ ਐ ਜੀ। ਇਹ ਪੱਲਾ ਜੀ ਇਹਦਾ ਪੂਰਾ ਦੂਸਰਾ। ਬਾਕੀ ਪਰ ਪੱਲਾ ਦੇਖ ਈ ਸਕਦੇ ਜੀ। ਇਹ ਇਹਦੀ ਦੁਮ ਜੀ, ਬੈਲੈਂਸ ਦੁਮ ਜੀ। ਠੀਕ ਐ ਜੀ। ਇਹ ਇਹਦੀ ਅੱਖ ਜੀ, ਖੱਟੀ ਅੱਖ ਹੈਗੀ ਜੀ। ਠੀਕ ਐ ਵੀਰ ਜੀ। ਇਹ ਇਹਦੀ ਅੱਖ ਜੀ ਪਰਿੰਦੇ ਦੀ। ਆਹ ਮੋਤੀਆਂ ਲਗਾਇਆ, ਇੱਥੇ ਰੱਖਿਓ ਮਾੜਾ ਜਿਹਾ, ਖੜਾਣ ਬਾਹਰ ਛੱਡ ਦਈਏ ਇਹਨੂੰ ਹੁਣ?
ਛੱਡ ਦੇ, ਛੱਡ ਦੇ, ਇੱਥੇ ਕੋਈ।
ਆ ਲੋ ਜੀ, ਇਹ ਬਾਹਰ ਛੱਡਤਾ ਜੀ ਭਾਈ ਹੋਣਾਂ ਨੇ। ਉਹ ਆਉਂਦੇ ਬੋਲਣ ਲੱਗ ਗਿਆ ਜੀ।
ਲਓ ਜੀ, ਉੱਪਰ ਚੜ੍ਹ ਗਿਆ ਇਹ। ਇਹ ਬਾਕੀ ਭਾਈ ਹੁਣਾਂ ਦੇ ਸਾਰੇ ਪਰਿੰਦੇ ਜੀ।
ਚਾਰੇ ਐਤਵਾਰ ਐਤਕੀ ਭਾਈ ਮੋਹਰਾਂ ਵਾਲੇ ਸਾਡੇ ਖਾਲੀ ਜਾਲ ਤੇ ਬੈਠੇ ਪਹਿਲੇ ਐਤਵਾਰ। ਤੇ ਚਾਰੇ ਫੜ ਲਏ ਜੇ, ਇੱਕ ਗੂਠੇ ਵਾਲੀ ਫੜੀ, ਉਹ ਆਪਾਂ ਡਾਤੀ ਏ।
ਆ ਠੀਕ ਹੈ ਜੀ।
ਚਾਰ ਮੋਹਰਾਂ ਵਾਲੇ ਸਾਡੇ ਕੋਲ ਲਾਗੂ ਹੈਗੇ ਆ।
ਮਤਲਬ ਤੁਸੀਂ ਫੜਤ ਤੁਹਾਡੇ ਕੋਲ ਬਹੁਤ ਜ਼ਿਆਦੀ ਆ ਐਕਚੁਅਲੀ ਨਾ, ਕੋਠਾ ਬੜਾ ਉੱਚਾ ਤੁਹਾਡਾ ਤੇ ਜਾਲ ਵੀ ਤੁਸੀਂ ਪਾਰ ਵਾਲਾ ਹੀ ਬਣਾਇਆ ਹੋਇਆ ਵਾ।
ਹਾਂਜੀ, ਫੜਤ ਵੀ ਬਹੁਤ ਇੱਥੇ, ਬਹੁਤ ਬਹੁਤ ਜ਼ਿਆਦੀ ਹੈ। ਡੇਢ, ਹਾਂਜੀ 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 ਹਾਂਜੀ, 150 ਪਾਰ ਪਲੱਸ ਕਬੂਤਰ ਫੜੇ ਜੇ ਤੇ ਹਾਂਜੀ, 45 ਕਬੂਤਰ ਸਾਡੇ ਜਿਹੜੇ ਭੱਜ ਗਏ ਆਪਣੇ।
150 ਤੋਂ ਪਾਰ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ ਹਾਂਜੀ, ਫੇਰ ਵੱਜਦੇ, ਫੇਰ ਵੱਜਦੇ।
ਠੀਕ ਆ, 45 ਭੱਜ ਗਏ, 105 ਫੇਰ ਬਚਦੇ ਆਪਾਂ ਨੂੰ।
ਹਾਂਜੀ, ਇੱਥੇ ਬਹੁਤ ਫੜਤੇ ਤੇ ਲੋਕੀ ਮੇਰੇ ਕੋਲ ਬਹੁਤ ਖਾਰ ਖਾਂਦੇ ਆ।
ਆ ਠੀਕ ਹੈ ਜੀ। ਚਲੋ ਭਾਈ, ਜੇ ਫੜਨੇ ਆ ਤੇ ਛੱਡਦੇ ਵੀ ਤੁਸੀਂ ਜਿਗਰੇ ਨਾਲ ਜੇ। 45 ਕਬੂਤਰ ਭੱਜੇ ਆ ਜੀ।
ਬਹੁਤ ਬਹੁਤ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਭਾਈ, ਉਹ ਕਬੂਤਰ ਬੈਠਾ ਇੱਕ ਇਹ ਪਰੇ ਕਰਾਸ਼ੂ ਹਰਿਆ, ਇਹ ਕਿਹੜੀ ਨਸਲ ਹੈਗੀ?
ਹਾਂਜੀ ਹਾਂਜੀ, ਇਹ ਨਸਲ ਹੈ। ਹਾਂਜੀ, ਘਰ ਦੀ ਕਰਾਸ਼ੂ ਹੈਗਾ ਜੀ।
ਇਹ ਲੋ ਜੀ, ਇਹ ਕਰਾਸ਼ੂ ਹੈਗਾ, ਇਹ ਹਰਿਆ ਕਰਾਸ਼ੂ।
ਹਾਂਜੀ ਹਾਂ, ਹਾਂਜੀ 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 ਹਾਂਜੀ।
ਠੀਕ ਹੈ ਜੀ। ਇਹ ਬੜੇ ਉੱਡਦੇ ਜੀ ਹਰੇ ਕਰਾਸ਼ੂ ਆ, ਜਿਨ੍ਹਾਂ ਨੂੰ ਪਤਾ ਮੇਰੇ ਵੀਰਾਂ ਨੂੰ।
ਇਹ ਗੋਲਿਆਂ ਥੱਲੇ ਪੱਠੇ ਪਲਾਏ ਆਪਾਂ ਸਾਡੇ ਕੋਲ।
ਅੱਛਾ, ਗੋਲਿਆਂ ਕੋ ਬੁਲਾਏ ਜੀ।
ਗੋਲਿਆਂ ਦੀ ਬਰੀਡ ਆ ਸਾਰੇ।
ਹਾਂਜੀ, ਬਹੁਤ ਪੇਟੀਆਂ। ਹਾਂਜੀ, ਇਹ ਸਾਰੇ ਗੋਲਿਆਂ ਥੱਲੇ ਆ, ਬੱਚਾ ਵੀ ਗੋਲਿਆਂ ਥੱਲੇ ਪਲਿਆ ਸੀ।
ਆ ਠੀਕ ਹੈ ਜੀ। ਠੀਕ ਹੈ ਵੀਰ ਜੀ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਅਗਲੀ ਵੀਡੀਓ 'ਚ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।